ਕਰੀਬ 2.5 ਮਹੀਨੇ ਬਾਅਦ ਮੋੜ ਸ਼ੁਰੂ ਹੋਈ ਕਥਲੋਰ ਸੈਨਚੂਰੀ ਜੂਨ ਮਹੀਨੇ ਸੈਨਚੂਰੀ ਚ ਅਗ ਲਗਨ ਦੀ ਵਜ੍ਹਾ ਨਾਲ ਬੰਦ ਕਰ ਦਿੱਤੀ ਗਈ ਸੀ ਸੈਨਚੂਰੀ ਟੂਰਿਜ਼ਮ ਨੂੰ ਵਧਾਵਾ ਦੇਣ ਲਈ ਕਾਂਗਰਸ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਸੀ ਇਸ ਸੈਨਚੂਰੀ ਪਿਛਲੇ ਕਰੀਬ 15 ਸਾਲ ਤੋਂ ਪਠਾਨਕੋਟ ਵਿਖੇ ਟੂਰਿਜ਼ਮ ਨੂੰ ਵਦਾਵਾ ਦੇਣ ਦੇ ਲਈ ਹਰ ਸਰਕਾਰ ਵੱਲੋਂ ਪ੍ਰਯਾਸ ਕੀਤੇ ਜਾ ਰਹੇ ਨੇ ਪਰ ਹਜੇ ਤੱਕ ਉਹ ਸੁਪਨਾ ਸਾਕਾਰ ਹੁੰਦਾ ਨਹੀਂ ਦਿਖ ਰਿਹਾ ਪਿਛਲੇ 15 ਸਾਲਾਂ ਤੋਂ ਲਗਾਤਾਰ ਕਿਹਾ ਜਾ ਰਿਹਾ ਹੈ ਕਿ ਜ਼ਿਲ੍ਹਾ ਪਠਾਨਕੋਟ ਵਿਖੇ ਪੈਂਦੇ ਚਮਰੋੜ ਪੱਤਰ ਨੂੰ ਮਿਨੀ ਗੋਆ ਵਜੋਂ ਪ੍ਰਮੋਟ ਕੀਤਾ ਜਾਵੇਗਾ ਜੋ ਕਿ ਹਜੇ ਪਾਈਪਲਾਈਨ ਦੇ ਵਿੱਚ ਹੀ ਹੈ ਪਰ ਅਜਿਹੇ ਦੇ ਵਿੱਚ ਕਾਂਗਰਸ ਸਰਕਾਰ ਦੇ ਸਮੇਂ ਟੂਰਿਜ਼ਮ ਨੂੰ ਵਦਾਵਾ ਦੇਣ ਦੇ ਲਈ ਜਿੱਥੇ ਚਮਰੋੜ ਪੱਤਰ ਨੂੰ ਵਿਕਸਿਤ ਕੀਤਾ ਜਾ ਰਿਹਾ ਸੀ ਉੱਥੇ ਹੀ ਦੂਸਰੇ ਪਾਸੇ ਕਥਲੋਰ ਵਿਖੇ ਵਾਇਲਡ ਲਾਈਫ ਸੈਂਚਰੀ ਬਣਾਈ ਗਈ ਸੀ ਤਾਂ ਜੋ ਜ਼ਿਲ੍ਹੇ ਨੂੰ ਹਰ ਪਾਸਿਓ ਜਾ ਸਕੇ ਪਰ ਇਸ ਸਾਲ ਜੂਨ ਮਹੀਨੇ ਵਾਈਡ ਲਾਈਫ ਸੈਂਚੁਰੀ ਕਥਲੋਰ ਵਿਖੇ ਅਗ ਲੱਗਣ ਦੀ ਵਜ੍ਹਾ ਨਾਲ ਇਸ ਸੈਂਚੁਰੀ ਨੂੰ ਬੰਦ ਕਰ ਦਿੱਤਾ ਗਿਆ ਸੀ ਅਤੇ ਹੁਣ ਕਰੀਬ 2.5 ਮਹੀਨੇ ਦੇ ਬਾਅਦ ਇਸ ਸੈਂਚੁਰੀ ਨੂੰ ਮੁੜ ਲੋਕਾਂ ਦੇ ਲਈ ਖੋਲ ਦਿੱਤਾ ਗਿਆ ਹੈ ਜਿੱਥੇ ਕਿ ਲੋਕ ਆ ਕੇ ਜੰਗਲੀ ਜੀਵ ਅਤੇ ਵੱਖੋ ਵੱਖ ਪਰਿੰਦਿਆਂ ਦਾ ਨਜ਼ਾਰਾ ਵੇਖ ਸਕਣਗੇ ਇਸ ਸੰਬੰਧੀ ਜਦ ਵਾਈਲਡ ਲਾਈਫ ਵਿਭਾਗ ਦੇ ਅਧਿਕਾਰੀਆਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਅਗ ਲੱਗਣ ਦੀ ਵਜ੍ਹਾ ਨਾਲ ਸੈਂਚੁਰੀ ਨੂੰ ਬੰਦ ਕੀਤਾ ਗਿਆ ਸੀ ਅਤੇ ਵੱਖੋ ਵੱਖ ਫੰਡਾਂ ਦੇ ਰਾਹੀਂ ਮੁੜ ਇਸ ਸੈਂਚੁਰੀ ਨੂੰ ਹਰਾ ਭਰਾ ਕੀਤਾ ਗਿਆ ਹੈ ਤੇ ਹੁਣ ਇਸ ਸੈਂਚੁਰੀ ਨੂੰ ਲੋਕਾਂ ਦੇ ਲਈ ਖੋਲ ਦਿੱਤਾ ਗਿਆ ਹੈ ਇਸ ਮੌਕੇ ਡੀਐਫਓ ਵਾਈਲਡ ਲਾਈਫ ਵੱਲੋਂ ਜ਼ਿਲ੍ਹੇ ਦੇ ਸਕੂਲਾਂ ਨੂੰ ਅਪੀਲ ਕੀਤੀ ਗਈ ਕਿ ਉਹ ਬੱਚਿਆਂ ਨੂੰ ਲੈ ਕੇ ਸੈਂਚਰੀ ਦੇ ਵਿੱਚ ਆਉਣ ਤਾਂ ਜੋ ਬੱਚਿਆਂ ਨੂੰ ਜੰਗਲੀ ਜਾਨਵਰਾਂ ਅਤੇ ਪੰਰੀਂਦਿਆਂ ਬਾਰੇ ਪਤਾ ਚੱਲ ਸਕੇ ਇਹ ਜਿਹੜੀ ਅਗ ਲੱਗੀ ਸੀ ਇਸ ਸੈਂਚਰੀ ਦੇ ਵਿੱਚ ਜੋ ਕਿ ਅਨਸਖਾ ਵੀ ਘਟਨਾ ਸੀਗੀ ਲੇਕਿਨ ਸਾਡੇ ਡਿਪਾਰਟਮੈਂਟ ਵੱਲੋਂ ਮੰਤਰੀ ਸਾਹਿਬ ਵੱਲੋਂ ਲੋਕ ਲੋਕ ਪ੍ਰਸ਼ਾਸਨ ਵੱਲੋਂ ਜਿਹੜਾ ਉੱਤੇ ਉਹਨੂੰ ਰਿਕਵਰੀ ਕਰਨ ਵਾਸਤੇ ਬਹੁਤ ਯੋਗਦਾਨ ਪਾਇਆ ਗਿਆ ਤੇ ਸਾਡੇ ਵੱਲੋਂ ਜਿਹੜੀ ਉਹ ਫਿਰ ਦੁਬਾਰਾ ਜਿਹੜੀ ਉਹ ਹਰੀ-ਪਰੀ ਕਰ ਦਿੱਤੀ ਗਈ ਆ ਤੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹ ਤੋਂ ਹੋਰ ਜਿਆਦਾ ਵਧੀਆ ਇਹਨੂੰ ਬਣਾਇਆ ਜਾਵੇ ਤਾਂ ਜੋ ਕਿ ਕਿਉਂਕਿ ਇਹ ਇੱਕ ਪਠਾਨਕੋਟ ਦੀ ਨਹੀਂ ਇਸ ਪੰਜਾਬ ਦੇ ਵਿੱਚ ਇਸ ਜ਼ੋਨ ਦੀ ਜਿਹੜੀ ਸਭ ਤੋਂ ਵਧੀਆ ਚੀਜ਼ ਵੇਖਣ ਵਾਲੀ ਆ ਜਿੱਥੇ ਕਿ ਆਪਾਂ ਨੂੰ ਜੰਗਲੀ ਜਾਨਵਰ ਤੇ ਦਰਖਤ ਉਹ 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 ਵੇਖਣ ਨੂੰ ਮਿਲਦੇ ਆ ਔਰ ਇਹਦਾ ਐਟਮੋਸਫੇਅਰ ਇਹੋ ਜਿਹਾ ਕਿ ਆਪਾਂ ਉੱਥੇ ਬਹੁਤ ਜ਼ਿਆਦਾ ਆਨੰਦ ਮਾਣ ਸਕਦੇ ਆ ਜੋ ਕਿ ਇਹ ਵੱਖ-ਵੱਖ ਸਕੀਮਾਂ ਦੇ ਵਿੱਚ ਜਿਹੜੀ ਆਹੀ ਕੰਮ ਕਰਵਾਇਆ ਆ ਕੁਝ ਜਿਹੜੇ ਆਪਣੇ ਐਨਜੀਓ ਉਹਨਾਂ ਵੱਲੋਂ ਕੰਮ ਕਰਾਇਆ ਕਰਾਇਆ ਗਿਆ ਵਾ ਤੋ ਕੀਤਾ ਜਾ ਰਿਹਾ ਵਾ ਹਲੇ ਰੁਕਿਆ ਨਹੀਂ ਕੰਮ ਕਿਉਂਕਿ ਜਿਹੜੇ ਫੰਡ ਜਿਹੜੇ ਆ ਉਹ ਜਿਹੜੇ ਸਾਡੇ ਜਿਹੜੇ ਆਉਂਦੇ ਨਰੇਗਾ ਦੇ ਵਿੱਚ ਵੀ ਕੰਮ ਕਰਾਇਆ ਜੋ ਡਿਪਾਰਟਮੈਂਟ ਵੱਲੋਂ ਸਾਡੇ ਕੋਲ ਆਏ ਸੀ ਉਹਨਾਂ ਦੇ ਵਿੱਚ ਵੀ ਕੰਮ ਕਰਵਾਇਆ ਵਾ ਕੁਝ ਐਨਜੀਓ ਵੱਲੋਂ ਵੀ ਕੁਝ ਉਥੇ ਇਹ ਕੰਮ ਕੀਤੇ ਗਏ ਆ ਔਰ ਸਾਡੇ ਵੱਲੋਂ ਇਹ ਆ ਕਿ ਜਿਹੜੇ ਅੱਗੇ ਤੋਂ ਅੱਗ ਨਾ ਲੱਗੇ ਉਹਦੇ ਵਾਸਤੇ ਵੀ ਸਾਡੇ ਵੱਲ ਜਿਹੜੇ ਨਾਲ ਨਾਲ ਕੰਮ ਕੀਤੇ ਜਾ ਰਹੇ ਕਿਉਂਕਿ ਅੱਗੇ ਤੋਂ ਇਹ ਅਨਸਕਾਮ ਦੀ ਘਟਨਾ ਜਿਹੜੀ ਨਾ ਹੋਵੇ ਇਦਾਂ ਜੀ ਸਾਡੇ ਵੱਲੋਂ ਜਿਹੜਾ ਇੱਕ ਪਹਿਲਾਂ ਇੱਕ ਸਪੈਕਸ਼ਨ ਹਟ ਆਪਾਂ ਉਹਨੂੰ ਬੋਲਦੇ ਆ ਉਹ ਬਣਾਈ ਗਈ ਆ ਜਿਹੜੀ ਕਿ ਹਾਲੇ ਪੂਰੀ ਤਰ੍ਹਾਂ ਤਿਆਰ ਨਹੀਂ ਹੋਈ ਵੀ ਲੇਕਿਨ ਇਹ ਤਿਆਰ ਕਰ ਰਹੇ ਆ ਉਹਦੇ ਵਿੱਚ ਸਾਡਾ ਹੈਗਾ ਵੀ ਇੱਕ ਛੋਟੀ ਮੋਟੀ ਮੀਟਿੰਗ ਕਰਨੀ ਹੋਵੇ ਜਾਂ ਕਿ ਕੋਈ ਅਫਸਰ ਜਾਂ ਕਿਸੇ ਨੇ ਆਉਣਾ ਉਹ ਬੈਠਣ ਵਾਸਤੇ ਨੰਬਰ ਦੋ ਉੱਥੇ ਸਾਡੇ ਸਾਡੇ ਵੱਲੋਂ ਇੱਕ LCD ਵੀ ਲਗਾਈ ਜਾਊਗੀ ਜਿਸ ਤੇ ਪੈਨ ਡਰਾਈਵ ਲਾ ਕੇ ਅਸੀਂ ਬੱਚਿਆਂ ਨੂੰ ਜਿਹੜੀ ਉਹਦੇ ਵਿੱਚ ਆਪਣੇ ਸੈਂਚਰੀ ਬਾਰੇ ਤੇ ਜੰਗਲੀ ਜਾਲਾਬਾੜਾ ਤੇ ਵਾਈਲਡ ਲਾਈਫ ਬਾਰੇ ਵਾਤਾਵਰਣ ਬਾਰੇ ਜਿਹੜੀ ਉਹ ਸਿੱਧੇ ਦੇਵਾਂਗੇ ਮੇਰਾ ਲੋਕਾਂ ਨੂੰ ਪਬਲਿਕ ਨੂੰ ਸਕੂਲ ਜਿਹੜੇ ਅਧਿਕਾਰੀ ਆ ਜਾਂ ਸਕੂਲ ਦੀ ਮੈਨੇਜਮੈਂਟ ਆ ਉਹਨਾਂ ਸਾਰਿਆਂ ਨੂੰ ਮੇਰਾ ਇਹੀ ਮੈਸੇਜ ਆ ਵੀ ਦੇਖੋ ਜੰਗਲੀ ਜਾਨਵਰ ਤੇ ਜਿਹੜੇ ਦਰਖਤ ਆ ਇਹ ਆਪਣੇ ਜੀਵਨ ਦਾ ਇੱਕ ਅਹਿਮ ਹਿੱਸਾ ਵਾ ਤੇ ਆਪਾਂ ਉਹ ਤੋਂ ਦੂਰ ਹੁੰਦੇ ਜਾ ਰਹੇ ਆ ਆਪਾਂ ਆਪਣੇ ਲਗਾਅ ਵਾਸਤੇ ਹੋਰ ਚੀਜ਼ਾਂ ਵੱਲ ਜਾ ਰਹੇ ਆ ਲੇਕਿਨ ਆਪਾਂ ਆਪਣੇ ਬੱਚਿਆਂ ਨੂੰ ਜਿਹੜਾ ਵਾ ਇੰਨਾ ਵੱਲੋਂ ਲੈ ਆਈਏ ਉਹਨਾਂ ਨੂੰ ਸਿਖਿਆ ਦਈਏ ਉਹਨਾਂ ਜਾਨਵਰਾਂ ਤੇ ਦਰਖਤਾਂ ਬਾਰੇ ਉਹਨਾਂ ਨੂੰ ਚਾਨਣਾ ਆਪਣਾ ਦੱਸੀਏ ਵੀ ਆਹ ਦਰਖਤ ਜਿਹੜਾ ਇਸ ਕੰਮ ਆਉਂਦਾ ਵਾ ਤੇ ਆਹ ਜਿਹੜੇ ਜਾਨਵਰ ਆ ਸਾਡੇ ਵਾਸਤੇ ਇਹਨਾਂ ਦੀ ਕੀ ਮਹੱਤਤਾ ਵਾ ਇਸ ਕਰਕੇ ਮੈਂ ਸਾਰੇ ਸਾਰੇ ਆਵਾਮ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਵੀ ਸਾਰੇ ਸਾਰੇ ਉੱਥੇ ਆਓ ਕਿਉਂਕਿ ਉਹ ਜਿਹੜੀ ਸੈਂਚਰੀ ਬਿਲਕੁਲ ਹਰੀ-ਭਰੀ ਆ ਔਰ ਕਾਫੀ ਟੂਰਿਸਟ ਜਿਹੜੇ ਦੂਰ-ਦੂਰ ਤੋਂ ਆ ਰਹੇ ਬਾਹਰੋਂ ਵੀ ਜਿਹੜੇ ਟੂਰਿਸਟ ਆ ਉਹ ਇਸ ਨੂੰ ਵੇਖਣ ਆਉਂਦੇ ਆ ਤੇ ਆਪਾਂ ਲੋਕਲ ਹੁੰਦੇ ਹੋਏ ਵੀ ਆਪਾਂ ਕਈ ਵਾਰ ਨਹੀਂ ਜਾ ਪਾਉਂਦੇ ਲੇਕਿਨ ਮੇਰੀ ਇਹ ਹੀ ਪੀਲ ਆ ਵੀ ਸਾਰੇ ਜਣੇ ਪਾਈਏ ਬੱਚਿਆਂ ਨੂੰ ਇਹਦੇ ਵਾਸਤੇ ਇਹਦੇ ਵਿੱਚ ਜਿਹੜਾ ਯੋਗਦਾਨ ਪੁਵਾਈਏ ਬੱਚਿਆਂ ਦਾ ਵੀ ਤੇ ਆਪਾਂ ਉਹਨਾਂ ਨੂੰ ਸਿੱਖਿਆ ਦਈਏ ਪਹਿਲਾਂ ਵੀ ਇੱਕ ਮੈਸੇਜ ਦਿੱਤਾ ਗਿਆ ਸੀਗਾ ਵੀ ਆਪਾਂ ਦੇਖੋ ਵੀ ਸੈਂਚਰੀ ਸਾਡੀ ਕੱਲਿਆਂ ਦੀ ਨਹੀਂ ਡਿਪਾਰਟਮੈਂਟ ਦੀ ਨਹੀਂ ਸਰਕਾਰ ਦੀ ਨਹੀਂ ਇਹ ਲੋਕਾਂ ਦੀ ਆ ਕਿਉਂਕਿ ਲੋਕਾਂ ਨੂੰ ਹੀ ਆਕਸੀਜਨ ਮਿਲਣੀ ਆ ਲੋਕਾਂ ਨੂੰ ਹੀ ਜਾਨਵਰਾਂ ਦਾ ਫਾਇਦਾ ਹੋਣਾ ਵਾ ਇਸ ਕਰਕੇ ਮੈਂ ਇਹ ਵੱਲੋਂ ਪਹਿਲਾਂ ਵੀ ਅਪੀਲ ਕੀਤੀ ਗਈ ਸੀ ਵੀ ਆਪਾਂ ਸਾਰੇ ਜਣੇ ਇੱਕ ਰੁੱਖ ਮਾਂ ਦੇ ਨਾਮ ਜਾਂ ਆਪਣੇ ਬਰਥਡੇ ਤੇ ਜਾਂ ਆਪਣੀ ਐਨੀਵਰਸਰੀ ਤੇ ਜਾਂ ਬੱਚਿਆਂ ਦੇ ਬਰਥਡੇ ਤੇ ਆਪਾਂ ਲਵਾਈਏ ਤਾ ਜੋ ਕਿ ਇਹ ਜਿਹੜੇ ਜ਼ਰੂਰੀ ਨਹੀਂ ਵੈ ਸੈਂਚਰੀ ਦੇ ਵਿੱਚ ਹੀ ਲਵਾਈਏ ਹੋਰ ਜਿਹੜੀਆਂ ਖਾਲੀ ਜਗ੍ਹਾ ਉਹ ਤਾਂ ਵੀ ਆਪਾਂ ਲਾ ਕੇ ਉਹਨਾਂ ਨੂੰ ਪਾਲੀਏ ਲਾਉਣਾ ਹੈ ਬੂਟਾ ਜਿਹੜਾ ਬਹੁਤ ਸੌਖਾ ਲੇਕਿਨ ਉਹਨੂੰ ਪਾਲਣਾ ਬਹੁਤ ਔਖਾ ਆਪਾਂ ਪਾਲਣ ਤੱਕ 3-4 ਸਾਲ ਤੱਕ ਜਿੱਥੇ ਸੇਵਾ ਕਰ ਸਕੇ ਉੱਥੇ ਆਪਾਂ ਉਹਨੂੰ ਲਾਈਏ ਤਾਂ ਜੋ ਕਿ ਬੱਚਿਆਂ ਨੂੰ ਆਉਣ ਵਾਲੇ ਸਮੇਂ ਜਿਹੜਾ ਭਵਿੱਖ ਹੈ ਆਪਣਾ ਉਹਨਾਂ ਨੂੰ ਇਸ ਬਾਰੇ ਜਿਹੜੀ ਪਤਾ ਲੱਗ ਸਕੇ ਕਿ ਇਹ ਸਾਡੇ ਇਹਨਾਂ ਦਾ ਜਿਹੜਾ ਦਰਖਤਾਂ ਦਾ ਜਾਂ ਜਾਨਵਰਾਂ ਦਾ ਸਾਡੇ ਦੇ ਕਿੰਨਾ ਆਪਣਾ ਯੋਗਦਾਨ ਹੈ ਸਾਡੇ ਜੀਵਨ ਦੇ ਵਿੱਚ